ਸਤਿ ਸ਼੍ਰੀ ਅਕਾਲ ਦੋਸਤੋ ਹੁਨੇ ਹੁਨੇ ਵਾਪਰਾ ਕਹਿ ਯਾਤਰਾ ਤੇ ਜਾ ਰਹੇ ਚਾਰ ਵਿਅਕਤੀਆਂ ਦੀ ਹੋਈ ਮੌਤ ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਲੋਕਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲੈਂਦੇ ਵੀਡੀਓ ਨੂੰ ਅੱਜ ਤੋਂ ਆ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਮਨੀ ਮਹੇਸ਼ ਯਾਤਰਾ ਦੁਰਾਣਿਕ ਡੁੰਗੀ ਜਿहां ਗੱਡੀ ਦੇ ਵਿੱਚ ਇੱਕ ਡੁੰਗੀ ਘੱਟ ਚ ਜੱਡ ਗਈ ਇੱਕ ਗੱਡੀ ਜਿਸ ਕਾਰਨ ਚਾਰ ਲੋਕਾਂ ਦੀ ਮੌਤ ਹੋ ਗਈ ਹੈ ਮੂਲੀ ਜਾਣਕਾਰੀ ਅਨੁਸਾਰ ਬੋਧਵਾਰ ਸਵੇਰੇ 9 ਵਜੇ ਦੇ ਕਰੀਬ ਗੱਡੀ ਹਾਸਾ ਗ੍ਰਸਤ ਹੋ ਗਈ ਗੱਡੀ ਦੇ ਡਿੱਗਣ ਦੀ ਆਵਾਜ਼ ਸੁਣ ਕੇ ਪਰਮਣੀ માતા ਦੇ ਮੰਦਿਰ ਚ ਮੱਥਾ ਟੇਕਨ ਆਏ ਸ਼ਰਧਾਲੂਆਂ ਤੇ ਪੁਲਿਸ ਮੁਲਾਜ਼ਮਾਨੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਫਿਲਹਾਲ ਹਾਦਸੇ ਦਾ ਕਾਰਨ ਨਾ ਪਤਾ ਨਹੀਂ ਲੱਗ ਸਕਿਆ ਵਿਧਿਕ ਜ਼ਿਲ੍ਹਾ ਮੈਜਿਸਟ੍ਰੇਟ ਕੁਲਵੀਰ ਸਿੰਘ ਰਾਣਾ ਨੇ ਸੜਕ ਹਾਸ ਦੀ ਪੁਸ਼ਟੀ ਕੀਤੀ ਹੈ ਜਿਹਾ ਮਿਲੀ ਜਾਣਕਾਰੀ ਮੁਤਾਬਕ ਪਠਾਨਾਬ ਦੇ ਪਠਾਨਕੋਟ ਸ਼ਦਾਲੂ 84 ਮੰਦਰ ਦੇ ਮੱਥਾ ਟੇਕਣ ਤੋਂ ਬਾਅਦ ਪਰਮਣੀ ਮਾਤਾ ਦੇ ਮੰਦਰ ਜਾ ਰਹੇ ਸਨ ਜ਼ਮੀਨ ਕਿਸਕੰਦੇ ਕਾਰਨ ਇਹ ਸਾਵਾਪ ਰਿਆ ਬਲੈਰੋ ਕੈਂਪਰ ਦੇ ਵਿੱਚ 12 ਧਾਲੂ ਸਵਾਰ ਸਨ ਬਾਕੀ ਖਬਰ ਨੂੰ ਅੰਤ ਤੱਕ ਦੇਖਣੇ ਤੁਹਾਡਾ ਬਹੁਤ ਬਹੁਤ ਧੰਨਵਾਦ